ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਟੌਪ ਬਰੀਡ ਆ ਤੇ ਦੋਨੇ ਬਾਈ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਵੀਰ।
ਹੋਰ ਠੀਕ ਹੋ ਕਾਲੇ? ਵਧੀਆ।
ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣੇ ਘਰੇ ਆਉਣ ਲਈ ਡੇਅਰੀ ਫਾਰਮ ਤੇ।
ਕਿਵੇਂ ਚੱਲਦਾ ਕੰਮ ਕਾਰ? ਹੂੰ ਠੀਕ ਹੈ ਵੀਰੇ, ਹੋਰ ਵਧੀਆ ਚੱਲਦਾ ਕੰਮ ਕਾਰ?
ਮੋਸਟ welcome. ਕਿਰਪਾ ਮਾਲਕ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦੇ।
ਨਾਂ ਕਾਲਾ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਨੇੜੇ ਪਿੰਡ ਆਪਾਂ ਨੂੰ।
ਨੇੜੇ ਆਪਾਂ ਨੂੰ ਡਾਕਟਰ ਮੰਨ ਕੇ ਚੱਲ ਇੱਥੋਂ ਨਿਹਾਲ ਸਿੰਘ ਵਾਲਾ ਸੱਤ ਅੱਠ ਕਿਲੋਮੀਟਰ ਵਾਟ ਤੇ, ਭਦੌੜ ਸੱਤ ਕਿਲੋਮੀਟਰ ਵਾਟ ਆ, ਆਦਮਪੁਰਾ ਹੋ ਗਿਆ ਇੱਧਰ, ਸਲਾਬਤਪੁਰਾ ਨੌ ਕਿਲੋਮੀਟਰ ਵਾਟ ਆ।
ਓਕੇ ਠੀਕ ਆ। ਹੂੰ ਮੋਬਾਈਲ ਨੰਬਰ ਬੋਲ।
ਮੋਬਾਈਲ ਆਪਣਾ ਹੈਗਾ ਇਕਿਆਸੀ ਚਾਰ ਇਕਾਹਠ ਵੀਹ ਚਾਰ ਸੌ
ਠੀਕ ਆ ਬਾਈ, ਦੋ ਵੈੜਾਂ ਤਾਜ਼ੀਆਂ ਸੂਈਆਂ, ਬਾਕੀ ਕੱਚੀਆਂ ਨੇ ਹਨਾ।
ਜੀ। ਹਾਂਜੀ,
ਠੀਕ ਆ। ਪਹਿਲੇ ਨੰਬਰ ਦੇ ਵੈੜ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਲੂਣ ਵੱਛੀ ਆ, ਕੱਲ ਦੀ ਸੂਈ ਆ, ਜੇਰ ਜੂਰ ਕਲੀਅਰ, ਸਾਰਾ ਕੁਝ ਸਾਫ਼ ਆ।
ਓਕੇ ਠੀਕ ਆ। ਓਕੇ
ਟਿੱਪ ਟਿੱਪ ਆਪਾਂ ਪਹਿਲਣ ਵੈੜ ਦਾ ਇੱਕ ਸੌ ਗ੍ਰਾਮ ਵੀ ਨਹੀਂ ਦੁੱਧ ਛੱਡਦੇ।
ਓਕੇ
ਜਿੰਨੀ ਇਹਦੀ ਚਵਾਈ ਹੋਊਗੀ ਉਨੀ ਇਹਨੇ ਸਾਫ਼ ਹੋਣਾ, ਉਨੀ ਤਿਆਰ ਹੋਣਾ।
ਸਹੀ ਗੱਲ ਆ ਬਾਈ। ਬੱਚਾ ਕੀ ਦੇਤਾ?
ਵੱਛਾ ਦਿੱਤਾ ਵੀਰੇ।
ਬੱਚਾ ਦੇਤਾ। ਕਾਲੇ ਕਿੰਨਾ ਦੁੱਧ ਦੇ ਦੂ ਐਸਟੀਮੇਟ?
ਘੱਟ ਤੋਂ ਘੱਟ ਕੈਪੈਸਿਟੀ ਮੰਨਦੇ ਨਾਰਮਲ ਬੰਦਾ, ਜਾਨੀ ਮੰਨ ਕੇ ਚੱਲ ਪੈਂਤੀ ਕਿਲੋ ਦੁੱਧ ਬੜੇ ਆਰਾਮ ਦਾ ਦੇ ਦੂ।
ਠੀਕ ਆ ਬਾਈ, ਖੋਲ ਲੈ ਬਾਈ, ਤੋੜ ਕੇ ਦਿਖਾ ਦੇ।
ਹੋਰ ਦੇ ਪੁੱਤਰ ਚਾਰ ਦੰਦ
ਦੰਦਾਂ 'ਚ ਕਿਵੇਂ ਆ? ਚਾਰ ਦੰਦ। ਚਾਰ ਦੰਦ ਬਾਈ, ਪਹਿਲਾ ਸੂਆ ਸੂਈ ਸਵਾਈ, ਬੱਚਾ ਮਗਰ ਬੱਚਾ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਬਹੁਤ ਸੋਹਣੀ ਫਿਟਿੰਗ, ਫੇਸ ਫੂਸ ਬੜਾ ਪਿਆਰਾ। ਬਾਕੀ ਤੋਰਾ ਤੋਰਾ ਚੈੱਕ ਕਰੋ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਇੱਕ ਨੰਬਰ।
ਅਜੇ ਨਾ ਡਾਕਟਰ ਥੋੜੀ ਭਲਕ ਕਰੀ ਫਿਰਦੀ ਆ ਵੱਛੀ।
ਸਹੀ ਆ ਬਾਈ।
ਆਹ ਵੇਖੋ ਇਧਰੋਂ ਲੱਤ ਵੀ ਲਿਬੜੀ ਪਈ ਹੋਊਗੀ, ਵਿੱਚ ਉੱਠੀ ਉਧਰੋਂ।
ਹੂੰ ਸਹੀ ਗੱਲ ਆ। ਜਿਵੇਂ ਜਿਵੇਂ ਚਵਾਈਆਂ ਹੋਣਗੀਆਂ ਕਰਮ ਵਾਲੀ ਨੇ ਨਿਖਰਨਾ। ਬਰੀਡ ਟੌਪ ਆ ਬਈ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਕਿਸੇ ਪਾਸਿਓਂ ਹੱਥ ਤਰਾ ਨਹੀਂ। ਕੀ ਮੁੱਲ ਆ ਕਾਲੇ? ਜਾਇਜ਼ ਬਈ,
ਮੁੱਲ ਡਾਕਟਰ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਮਾੜਾ ਮੋਟਾ ਮਾਨਤਾਨ ਹੋ ਜੂ।
ਹਾਂ, ਉਹ ਮੌਕੇ ਤੇ ਕੋਈ ਗੱਲ ਨਹੀਂ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਲੇਵੇ ਦੀ ਫਿਟਿੰਗ ਚੈੱਕ ਕਰੋ ਬਾਈ, ਕਮਾਲ ਦੀ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਮੂਹਰੋਂ ਲੇਵਾ ਚੈੱਕ ਕਰੋ।
ਬਾਡੀ ਬਣਤਰ, ਸਾਈਜ਼, ਬਰੀਡਿੰਗ, ਜਿਹੜੇ ਵੀ ਬੰਦੇ ਨੇ ਕੰਮ ਕਰਨਾ ਬਹੁਤ ਬੈਸਟ ਜਾਨਵਰ ਆ।
ਹੂੰ ਸਹੀ ਗੱਲ ਆ ਬਾਈ, ਬਾਕੀ ਮੁੱਲ ਵੀ ਜਾਇਜ਼ ਆ ਕਿ ਨਹੀਂ? ਕੱਦ ਫੁੱਲ ਆ ਜਿੰਨਾ ਕਹਿ ਦਈਏ ਕਿ ਨਹੀਂ ਬਾਈ, ਫੁੱਲ ਸਾਈਜ਼ ਆ।
ਹਾਂ, ਜਿਹੜਾ ਮੰਨ ਕੇ ਚੱਲ ਆਮ ਬੰਦੇ ਨੇ ਕਈ ਵਾਰੀ ਨਾ ਆਨਲਾਈਨ ਲੈਣੀ ਹੁੰਦੀ ਆ, ਉਹ ਇਹ ਛੋਟੀ ਨਾ ਮੰਨੇ, ਫੁੱਲ ਸਾਈਜ਼ ਜਿਹਨੂੰ ਕਹਿੰਦੇ ਆ ਉਹ ਚੀਜ਼ ਜਾਨਵਰ ਆ।
ਸਹੀ ਆ, ਛੋਟੇ। ਸਹੀ ਗੱਲ ਆ ਬਾਈ, ਕਿਆ ਬਾਤ ਆ। ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ?
ਇਹ ਵੀ ਡਾਕਟਰ ਪਹਿਲਣ ਵੱਛੀ ਆ, ਇਹਨੂੰ ਅੱਜ ਹੋ ਗਏ ਸੱਤ ਅੱਠ ਦਿਨ ਸੂਈ।
ਇਹ ਕਦੋਂ ਸੂਈ ਆ? ਬੱਚਾ ਇਹਦਾ ਬਾਈ?
ਬੱਚਾ ਉਹ ਬੈਠਾ ਪਿੰਜਰੇ 'ਚ,
ਬੱਚਾ ਬਾਈ ਕਿੱਥੇ ਬੈਠਾ? ਠੀਕ ਆ, ਬੱਚਾ ਪਿੰਜਰੇ 'ਚ ਬੈਠਾ, ਬੱਚਾ ਬਾਈ ਮੈਂ।
ਵਿੱਚ ਬੈਠਾ ਜਿਹੜਾ
ਓਕੇ ਠੀਕ ਆ। ਆਰਡਰ ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣੀ ਫਿਟਿੰਗ।
ਦੁੱਧ ਦੰਦ ਆ ਡਾਕਟਰ ਵੀਰੇ ਇਹ ਅਜੇ ਦੁੱਧ।
ਠੀਕ ਆ, ਖੀਰੀ ਆ ਜਮਾ।
ਹਾਂ, ਇਹਨੇ ਇੱਕ ਦੰਦ ਮੈਨੂੰ ਲੱਗਦਾ ਅੱਜ ਸਵੇਰੇ ਉਹਨੇ ਦੇਖਿਆ ਸੀ, ਬੰਦੇ ਆਏ ਹੁਣ ਉਹ ਵੇਖਦੇ ਸੌਦਾ ਕਰਦੇ ਕਰਦੇ ਚਲੋ ਹੋਇਆ ਨਹੀਂ, ਉਦੋਂ ਮੈਨੂੰ ਲੱਗਦਾ ਸੁੱਟਿਆ ਹੀ ਹਜੇ ਨੇ ਇੱਕ ਦੰਦ।
ਓਕੇ ਠੀਕ ਆ। ਹੂੰ ਠੀਕ ਆ ਬਾਈ, ਮੂਹਰੋਂ ਲੇਵਾ ਚੈੱਕ ਕਰ।
ਪੰਜ ਛੇ ਪੀੜ੍ਹੀਆਂ ਦਾ ਡਾਟਾ ਮਿਲ ਜੂ ਡਾਕਟਰ ਇਹਦਾ ਆਪਣੇ ਕੋਲੋਂ।
ਠੀਕ ਆ। ਹੂੰ ਠੀਕ ਆ ਜੀ।
ਠੀਕ ਆ, ਬਾਲਾ ਨਹੀਂ ਕਹਿੰਦਾ ਮੈਂ, ਰੱਬ ਤੋਂ ਡਰ ਕੇ ਇਹਨੇ ਨਾਰਮਲ ਬੰਦਾ ਨਾਰਮਲ ਸੇਵਾ ਤੇ ਬੜੇ ਆਰਾਮ ਦਾ ਪੈਂਤੀ ਕਿਲੋ ਦੁੱਧ ਦੇ ਦੂ, ਬਾਕੀ ਫਿਰ ਅਗਲੇ ਦੀ ਖੁੱਲ ਨਹੀਂ।
ਹੂੰ ਠੀਕ ਆ ਬਾਈ। ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਆ ਜਾ ਬੇਟਾ।
ਦੰਦੋਂ ਖੀਰੀ ਮੰਨ ਲਿਓ, ਬਾਈ ਕਹਿੰਦਾ ਇੱਕ ਦੰਦ ਹਜੇ ਸਿੱਟੇ ਹੀ ਆ, ਠੀਕ ਹੈ ਕਿ ਨਹੀਂ? ਲੇਵੇ ਦੀ ਫੀਡਿੰਗ ਆ ਜਿਹੜੀ ਕਮਾਲ ਦੀ ਆ, ਸੂਈ ਸਵਾਈ ਜੇਰ ਜੁਰ ਓਕੇ।
ਘਰ ਤੱਕ ਦੀ ਗਾਰੰਟੀ ਜੇ ਦੀ ਆ।
ਬਸ ਠੀਕ ਆ ਬਾਈ। ਤੋਰਾ ਤੂਰਾ ਚੈੱਕ ਕਰੋ, ਚਮਕ ਚਮਕ ਕਰਮ ਵਾਲੀ ਦੀ ਫੁੱਲ ਆ, ਫੁੱਲ ਬਰੀਡ ਆ ਬਾਈ। ਕਿਸੇ ਪਾਸੋਂ ਇਹ ਵੀ ਬੈੜ ਹੱਥ ਧਰਾ ਨਹੀਂ। ਬਿਊਟੀ ਦਿਖਾਉਂਦੇ ਆ, ਫੇਸ ਦਿਖਾ ਦੇ ਬਾਈ ਕਰਮ ਵਾਲੀ ਦਾ, ਬੜਾ ਪਿਆਰਾ ਕਰਮ ਵਾਲੀ ਦਾ। ਬਿਊਟੀ ਚੈੱਕ ਕਰੋ ਬਾਈ, ਲੈ ਕਿਆ ਬਾਤ ਆ ਬਾਈ। ਨਾਸਾਂ ਨੂਸਾਂ ਗੁਲਾਬੀ, ਬੋਦੀ ਵਾਦੀ ਪੂਰੀ ਚੰਗੀ ਆ। ਕੀ ਮੁੱਲ ਵਾਲੇ ਜਾਇਜ਼ ਬਾਈ?
ਜੈਨੂਅਲ ਪ੍ਰਾਈਸ ਡਾਕਟਰ, ਮੁੱਲ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂ।
ਚੱਕ ਬਾਈ, ਜਮਾ ਜਾਇਜ਼ ਮੁੱਲ।
ਪੁੱਤਰ ਇੱਕ ਵਾਰੀ ਦੁਬਾਰੇ ਗੇੜਾ ਕਢਾ ਕੇ ਨਾ ਦੰਦ ਪੱਟ ਕੇ ਵਿਖਾ ਦੀ।
ਹੂੰ, ਤੋਰ ਦੇ ਬਾਈ ਇੱਕ ਵਾਰੀ ਹੋਰ। ਬਿਊਟੀ ਚੈੱਕ ਕਰੋ, ਤੋਰਾ ਚੈੱਕ ਕਰੋ, ਉੱਤੋਂ ਵੱਧਰ ਕੋਈ।
ਪੇਟੇ ਦਾ ਸਾਈਜ਼, ਟੌਪ ਲਾਈਨ, ਬੱਚੇ ਲੈਣ ਵਾਲੀਆਂ ਜਿਹੜੀਆਂ ਚੀਜ਼ਾਂ, ਪਰਫੈਕਟ ਜਾਨਵਰ ਆ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ। ਚਵਾਈ ਚੁਈ ਤਾਂ ਐਨ ਓਕੇ ਹੋ ਬਸ।
ਇਹ ਕਲਾਸ ਹਜੇ ਮਾੜੀ ਮਾੜੀ ਔਲ ਤਾਂ ਜ਼ਰੂਰ ਕਰਦੀ ਆ, ਜਾਣੀ ਉਹ ਅਸੀਂ ਤਾਂ ਮਸ਼ੀਨ ਤੇ ਚੋਨੇ ਆ।
ਠੀਕ ਆ। ਹੂੰ, ਠੀਕ ਆ ਬਾਈ। ਲੈ ਦੰਦ ਚੈੱਕ ਕਰ ਲਓ। ਹਾਂ ਸਹੀ ਆ ਬਾਈ, ਓਕੇ ਆ। ਲੈ ਚੱਲ। ਤੇ ਜੇ ਜੋੜਾ ਕੋਈ ਇਕੱਠਾ ਖਰੀਦੇ ਬਾਈ ਕਾਲੇ, ਵਧੀਆ ਮਾਨਤਾਨ।
ਹਾਂ, ਕੋਈ ਗੱਲ ਨਹੀਂ, ਇਕੱਠਾ ਲੈ ਲੈ ਤਾਂ। ਗਾਈਆਂ ਤਾਂ ਆਪਣੇ ਐਨੀ ਟਾਈਮ ਹੁੰਦੀਆਂ ਡਾਕਟਰ, ਮੰਨ ਕੇ ਚੱਲ ਉਧਰ ਵੀ ਬੈੜਾ, ਉਹ ਕੱਚੀਆਂ ਹਜੇ।
ਠੀਕ ਆ। ਹੂੰ, ਠੀਕ ਆ। ਅਹ ਕੱਚੀਆਂ ਨੇ ਤਿੰਨ ਵੈੜਾਂ ਤਾਂ ਆ ਖੜੀਆਂ, ਕੁਛ ਇੱਧਰ ਖੜੀਆਂ ਨੇ ਬਾਈ।
ਹਾਂ, ਨਹੀਂ ਇਹ ਕਰ ਦਿੰਦਾ ਵਾ, ਗਾਈਆਂ ਵਿੱਚ ਡਰਾਈ ਡਰੂਈ ਹੁੰਦੀਆਂ, ਜਾਣੀ ਇਹ ਵਿਕਰੀ ਵਾਲੀਆਂ ਹੈਗੀਆਂ।
ਠੀਕ ਆ ਬਾਈ, ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਸਿੱਧਾ ਹੋ ਬੇਟਾ।
ਧੰਨਵਾਦ ਜੀ।